ਇੱਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਮੈਂ ਆਪ ਜੀ ਨੂੰ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ, ਉਸ ਜਗ੍ਹਾ ਤੇ ਬਣੇ ਗੁਰਦੁਆਰਾ ਅੰਗੀਠਾ ਸਾਹਿਬ ਦੇ ਦਰਸ਼ਨ ਕਰਵਾਵਾਂਗਾ, ਜਿੱਥੇ 24 ਘੰਟੇ ਗੁਰਬਾਣੀ ਦੇ ਪਾਠ, ਕੀਰਤਨ ਤੇ ਕਥਾ ਹੁੰਦੀ ਹੈ। ਬਾਬਾ ਜੀ ਦੀ ਬਰਸੀ ਤੇ ਜੋੜ ਮੇਲਾ ਲੱਗਦਾ ਹੈ, ਜੋ ਕਿ 30, 31 ਜਨਵਰੀ ਤੇ 1 ਫਰਵਰੀ ਨੂੰ 3 ਰੋਜ਼ਾ ਜੋੜ ਮੇਲਾ ਲੱਗਦਾ ਹੈ। ਦੂਰੋਂ ਦੂਰੋਂ ਸੰਗਤਾਂ ਸ਼ਰਧਾ ਭਾਵਨਾ ਵਿੱਚ ਭਿੱਜ ਕੇ ਇੱਥੇ ਗੁਰਬਾਣੀ ਸਰਵਣ ਕਰਦੀਆਂ ਨੇ ਤੇ ਬਾਬਾ ਜੀ ਪ੍ਰਤੀ ਸ਼ਰਧਾ ਭਾਵਨਾ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੁੰਦੀਆਂ ਨੇ। ਬਰਸੀ ਦਾ ਦਿਹਾੜਾ ਨੇੜੇ ਆਉਣ ਕਰਕੇ ਗੁਰਦੁਆਰਾ ਸਾਹਿਬ ਵਿਖੇ ਪੇਂਟ ਇਤਿਆਦਿ ਤੇ ਸਾਫ਼ ਸਫਾਈ ਦੇ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੇ ਹਨ। ਇਹ ਚੱਲਣ ਵਾਲਾ ਕੈਬਿਨ, ਜਿੱਥੇ ਸੇਵਾਦਾਰ ਦੇਗ ਵਰਤਾਉਂਦਾ ਹੈ, ਦੇਗ ਦੀ ਵਰਤਾਉਣ ਦੀ ਸੇਵਾ ਕਰਦਾ ਹੈ। ਪਹਿਲਾਂ ਤਾਂ ਮੈਂ ਗੁਰਪਿਤਾ ਜੀ ਦੇ ਅੱਗੇ ਮੱਥਾ ਟੇਕ ਕੇ ਮੇਰੇ ਅਤੇ ਆਪ ਜੀ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਤੰਦਰੁਸਤੀ ਦੀ ਕਾਮਨਾ ਕਰਦਾ ਹਾਂ। ਫਿਰ ਆਪ ਜੀ ਦੇ ਨਾਲ ਇਸ ਗੱਲ ਤੇ ਵਿਚਾਰ ਕਰਨੀ ਹੈ ਕਿ ਅੱਜ ਅਨੇਕਾਂ ਹੀ ਪ੍ਰੇਮੀਆਂ ਦੇ ਨਾਮ ਤੇ ਲੜੀਵਾਰ ਪਾਠ ਕੀਤੇ ਜਾ ਰਹੇ ਹਨ। ਜਿੱਥੇ ਤੱਕ ਮੈਨੂੰ ਵੇਖਣ ਵਿੱਚ ਆ ਰਿਹਾ ਹੈ ਕਿ ਇੱਥੇ ਉਹ ਕੋਈ ਵੀ ਪ੍ਰੇਮੀ ਮੌਜੂਦ ਨਹੀਂ ਜਿਨ੍ਹਾਂ ਨੇ ਪਾਠ ਕਰਵਾਏ ਨੇ। ਮੈਂ ਆਪ ਜੀ ਨੂੰ ਇੰਨਾ ਕੁ ਦੱਸਣਾ ਚਾਹੁੰਦਾ ਹਾਂ ਕਿ ਗੁਰਬਾਣੀ ਸਾਨੂੰ ਵਹਿਮਾਂ ਭਰਮਾਂ ਤੇ ਬ੍ਰਾਹਮਣਵਾਦ ਤੋਂ ਦੂਰ ਕਰਦੀ ਹੈ, ਪਰੰਤੂ ਅਸੀਂ ਫਿਰ ਵੀ ਮਨ ਮਤ ਫੜ ਕੇ ਤੇ ਜਾਂ ਕਹਿ ਲਈਏ ਦੂਜਿਆਂ ਦੇ ਵਿਖਾਵੇ ਲਈ ਪਾਠ ਕਰਵਾ ਰਹੇ ਹਾਂ। ਇਹ ਬਾਬੇ ਨਾਨਕ ਦੀ ਬਾਣੀ ਬੜੀ ਪਾਕ ਪਵਿੱਤਰ ਤੇ ਬੜੀ ਹੀ ਮਿਠਾਸ ਭਰੀ ਹੈ। ਪੜ੍ਹਨ ਵਾਲੇ ਨੂੰ ਤਾਂ ਰਸ ਆਉਂਦਾ ਹੀ ਹੈ, ਧਿਆਨ ਨਾਲ ਸੁਣਨ ਵਾਲੇ ਦੇ ਕੰਨ ਵੀ ਰਸੀਲੇ ਹੋ ਜਾਂਦੇ।
ਗੁਰਬਾਣੀ ਦੇ ਪਾਠ ਖੁਦ ਪੜ੍ਹਨ ਜਾਂ ਖੁਦ ਸੁਣਨ ਨਾਲ ਹੀ ਸਾਡਾ ਤੇ ਸਾਡੇ ਪਰਿਵਾਰ ਦਾ ਉਧਾਰ ਹੋ ਸਕਦਾ ਹੈ। ਸੰਸਾਰ ਵਿੱਚ ਤਾਂ ਅਸੀਂ ਆਪਣਾ ਕੰਮ ਦੂਜੇ ਤੋਂ ਕਰਵਾ ਸਕਦੇ ਹਾਂ, ਪਰ ਧਰਮ ਦੇ ਮਾਰਗ ਤੇ, ਗੁਰੂ ਦੇ ਮਾਰਗ ਤੇ, ਪਰਮੇਸ਼ਵਰ ਦੇ ਮਾਰਗ ਤੇ ਖੁਦ ਹੀ ਚੱਲਣਾ ਪਵੇਗਾ, ਖੁਦ ਹੀ ਕੰਡੇ ਖਾਣੇ ਪੈਣਗੇ, ਖੁਦ ਹੀ ਸਮਾਂ ਦੇਣਾ ਪਵੇਗਾ। ਇਹੀ ਸੁਨੇਹਾ ਸਾਨੂੰ ਗੁਰਬਾਣੀ ਦਿੰਦੀ ਹੈ। ਪਰਮਾਰਥ ਦਾ ਰਸਤਾ ਮਨੁੱਖ ਦਾ ਆਪਦਾ ਰਸਤਾ ਹੈ। ਇਹਦੇ ਵਿੱਚ ਤਾਂ ਕਿਸੇ ਦੀ ਧੀ, ਪੁੱਤਰ ਜਾਂ ਮਾਂ-ਬਾਪ ਵੀ ਸਹਿਯੋਗ ਨਹੀਂ ਕਰ ਸਕਦਾ, ਦੂਜੇ ਨੇ ਤਾਂ ਕਰਨਾ ਹੀ ਕੀ ਹੈ। ਇਸ ਲਈ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਹਾਂ ਕਿ ਗੁਰਬਾਣੀ ਆਪ ਖੁਦ ਪੜ੍ਹਿਆ ਕਰੋ। ਜੇ ਪੜ੍ਹ ਨਹੀਂ ਸਕਦੇ ਤਾਂ ਕਿਸੇ ਚੰਗੇ ਗਿਆਨੀ ਪਾਸੋਂ ਸਰਵਣ ਜ਼ਰੂਰ ਕਰ ਲਿਆ ਕਰੋ, ਵਰਨਾ ਦੂਜਿਆਂ ਪਾਸੋਂ ਭੇਟਾਂ ਦੇ ਕੇ ਕਰਵਾਏ ਪਾਠ ਜੋ ਅਸੀਂ ਸੁਣਦੇ ਵੀ ਨਹੀਂ, ਉਹ ਸਾਡੇ ਚਿੱਤ ਨੂੰ ਗੁਰੂ ਨਾਲ ਨਹੀਂ ਮਿਲਾ ਸਕਦੇ, ਤੇ ਜੋ ਸਾਡੇ ਚਿੱਤ ਨੂੰ ਗੁਰੂ ਨਾਲ ਨਾ ਮਿਲਾ ਸਕੇ, ਉਸ ਦਾ ਫਾਇਦਾ ਵੀ ਕੀ ਹੈ ਦੋਸਤੋ? ਸਹੀ ਰਸਤਾ ਚੁਣੋ ਜੋ ਸਾਨੂੰ ਗੁਰਬਾਣੀ ਪੜ੍ਹ ਕੇ, ਸੁਣ ਕੇ ਤੇ ਅਮਲ ਕਰਕੇ ਮਿਲੇਗਾ, ਵਰਨਾ ਇਹ ਮਨੁੱਖਾ ਜਨਮ ਅਜਾਈਂ ਬੀਤ ਜਾਵੇਗਾ। ਗੁਰਪਿਤਾ ਮੈਨੂੰ ਵੀ ਤੇ ਆਪ ਸਭ ਨੂੰ ਵੀ ਸੁਮੱਤ ਬਖਸ਼ ਕੇ ਸਾਨੂੰ ਹਜ਼ੂਰ ਪਿਤਾ ਦੇ ਮਾਰਗ ਤੇ ਨਿਸੰਕੋਚ ਚੱਲਣ ਦਾ ਬਲ ਦੇਵੇ, ਸ਼ਕਤੀ ਦੇਵੇ। 3 ਰੋਜ਼ਾ ਸਾਲਾਨਾ ਜੋੜ ਮੇਲੇ ਵਿੱਚ ਆਪ ਸਭ ਵੀ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਓ, ਕਿਉਂਕਿ ਇਹਨਾਂ ਤਿੰਨੇ ਦਿਨਾਂ ਵਿੱਚ ਇੱਥੇ ਸੰਗਤਾਂ ਦੇ ਨਾਲ ਨਾਲ ਦੇਵੀ ਦੇਵਤੇ ਤੇ ਸ਼ਹੀਦ ਸਿੰਘ ਵੀ ਇੱਥੇ ਇਸ਼ਨਾਨ ਕਰਕੇ ਗੁਰਬਾਣੀ ਸਰਵਣ ਕਰਦੇ ਨੇ। ਉਹਨਾਂ ਦੇ ਦਰਸ਼ਨ ਵੀ ਉਹੀ ਪ੍ਰੇਮੀ ਕਰ ਸਕਦਾ ਹੈ ਜੋ ਨਿੱਤ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰ ਦੀ ਹਜ਼ੂਰੀ ਵਿੱਚ ਬੈਠ ਕੇ ਸ਼ਰਧਾ ਭਾਵਨਾ ਨਾਲ ਪਾਠ ਕਰਦਾ ਜਾਂ ਸੁਣਦਾ ਹੈ। ਮੇਰਾ ਮੰਨਣਾ ਹੈ ਕਿ ਜਿਸ ਘਰ ਵਿੱਚ ਬਾਣੀ ਦਾ ਪਾਠ ਨਹੀਂ ਹੁੰਦਾ, ਉੱਥੇ ਭੂਤ ਪ੍ਰੇਤਾਂ ਦਾ ਵਾਸਾ ਹੈ, ਉੱਥੇ ਬਿਮਾਰੀਆਂ ਦਾ ਵਾਸਾ ਹੈ, ਉੱਥੇ ਰੋਗਾਂ ਦਾ ਵਾਸਾ ਹੈ, ਉੱਥੇ ਕਲੇਸ਼ ਦਾ ਵਾਸਾ ਹੈ। ਉੱਥੇ ਧਨ ਦੌਲਤ ਦੇ ਭਾਵੇਂ ਬੈੱਡ ਭਰੇ ਹੋਣ, ਭੰਡਾਰ ਭਰੇ ਹੋਣ, ਪਰ ਉੱਥੇ ਭਗਤੀ ਦਾ ਰੰਗ ਤੇ ਗੁਰੂ ਦੇ ਬਚਨਾਂ ਦੀ ਮਿਠਾਸ ਕਦੇ ਨਹੀਂ ਹੋ ਸਕਦੀ। ਜੋ ਮੁਝ ਦਾਸ ਕੋਲ ਕੋਈ ਭੁੱਲ ਹੋਈ ਹੋਵੇ ਤਾਂ ਗੁਰ ਰੂਪ ਸੰਗਤ ਅੱਗੇ ਖਿਮਾ ਦਾ ਜਾਚਕ ਹਾਂ। ਜੇ ਆਪ ਜੀ ਨੂੰ ਮੇਰੀ ਗੱਲ ਸਹੀ ਲੱਗੀ ਹੋਵੇ ਤਾਂ ਮੈਨੂੰ ਕਮੈਂਟ ਵਿੱਚ ਇਸ ਤਰ੍ਹਾਂ ਦੀ ਕੋਈ ਹੋਰ ਵੀਡੀਓ ਬਣਾਉਣ ਦੀ ਆਗਿਆ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।